ਅਕਸਰ ਸੁਣਨ ਨੂੰ ਮਿਲਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਜਾਨ ਗਵਾ ਚੁੱਕੇ ਲੋਕਾਂ ਦੇ ਪਰਿਵਾਰਕ ਮੈਂਬਰ ਮ੍ਰਿਤਕ ਦੇਹ ਦੇ ਲਈ ਇੰਤਜ਼ਾਰ ਕਰਦੇ ਰਹਿੰਦੇ ਨੇ, ਪਰ ਜਲੰਧਰ ਦੇ ਆਦਮਪੁਰ ਦੇ ਵਿੱਚ ਇੱਕ ਅਜੀਬ ਹੀ ਕਿੱਸਾ ਸਾਹਮਣੇ ਆਇਆ, ਕਿਉਂਕਿ ਆਦਮਪੁਰ ਦੇ ਇੱਕ ਪਰਿਵਾਰ ਨੂੰ ਕਤਰ ਵਿੱਚ ਰਹਿੰਦੇ ਉਹਨਾਂ ਦੇ ਪੁੱਤਰ ਦੀ ਮੌਤ ਦੀ ਖਬਰ ਮਿਲੀ, ਪਰ ਪਰਿਵਾਰ ਨੂੰ ਮਿਲੀ ਮ੍ਰਿਤਕ ਦੇਹ ਕਿਸੇ ਹੋਰ ਦੀ ਸੀ। ਦਰਅਸਲ ਹਰਜੀਤ ਸਿੰਘ ਤਕਰੀਬਨ ਛੇ ਮਹੀਨੇ ਪਹਿਲਾਂ ਕਤਰ ਦੇ ਵਿੱਚ ਨੌਕਰੀ ਕਰਨ ਦੇ ਲਈ ਗਿਆ। ਤਿੰਨ ਮਹੀਨੇ ਬਾਅਦ ਕਿਸੇ ਕਾਰਨ ਉਸ ਨੂੰ ਜੇਲ੍ਹ ਜਾਣਾ ਪਿਆ। ਸਤੰਬਰ ਦੇ ਪਹਿਲੇ ਹਫਤੇ ਜੇਲ੍ਹ ਦੇ ਵਿੱਚ ਸਿਲੰਡਰ ਫਟਣ ਕਾਰਨ ਉਸ ਦੀ ਮੌਤ ਹੋ ਗਈ। ਪੰਦਰਾਂ ਦਿਨਾਂ ਬਾਅਦ ਮ੍ਰਿਤਕ ਦੇਹ ਦੇਖ ਕੇ ਉਹ ਦੰਗ ਰਹਿ ਗਏ, ਕਿਉਂਕਿ ਉਹ ਕਿਸੇ ਹੋਰ ਦੀ ਮ੍ਰਿਤਕ ਦੇਹ ਸੀ। ਮ੍ਰਿਤਕ ਹਰਜੀਤ ਦੇ ਕਤਰ ਵਿੱਚ ਰਹਿ ਰਹੇ ਰਿਸ਼ਤੇਦਾਰ ਹਰਜਿੰਦਰ ਮੁਤਾਬਕ ਉਸਨੇ ਉੱਥੇ ਕਿਹਾ ਸੀ ਕਿ ਇਹ ਲਾਸ਼ ਹਰਜੀਤ ਦੀ ਨਹੀਂ ਹੈ, ਪਰ ਸੰਬੰਧਿਤ ਅਧਿਕਾਰੀ ਉਸ ਵੇਲੇ ਨਹੀਂ ਮੰਨੇ। ਹੁਣ ਹਰਜੀਤ ਦੇ ਪਰਿਵਾਰ ਵਾਲੇ ਦੋਹਰੇ ਸਦਮੇ ਦੇ ਵਿੱਚ ਹੈ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੁਝ ਰਿਸ਼ਤੇਦਾਰ ਸ਼ੱਕ ਜਤਾ ਰਹੇ ਨੇ ਕਿ ਹਰਜੀਤ ਦੀ ਮੌਤ ਹੀ ਨਹੀਂ ਹੋਈ ਹੈ। ਜਲੰਧਰ ਦੇ ਡੀਸੀ ਨੇ ਸੰਬੰਧਿਤ ਅਧਿਕਾਰੀਆਂ ਨੂੰ ਮਾਮਲੇ ਦੀ ਜਾਂਚ ਕਰਨ ਦੇ ਲਈ ਆਖਿਆ ਹੈ।
ਬੋਡੀ ਇੱਥੇ ਲਿਆਂਦੀ, ਇੱਥੇ ਖੋਲੀ ਵੀ ਹੈ ਨਹੀਂ। ਖੋਲੀ ਆ ਉੱਥੇ ਖੋਲੀ, ਛੇਪਰੀ ਜਾ ਖੋਲੀ ਆ। ਖੋਲ੍ਹਣ ਤੋਂ ਬਾਅਦ ਦੇਖਿਆ ਕਿ ਮੁੰਡੇ ਦੀ ਬੋਡੀ ਉਹ ਨਹੀਂ ਸੀਗੀ, ਕੋਈ ਦਾੜੀ ਵੀ ਹੈ ਨਹੀਂ। ਜਦੋਂ ਦੇਖਿਆ ਫੋਟੋ ਤੇ ਦਾੜੀ ਵੀ ਬਿਲਕੁਲ ਨਹੀਂ ਸੀਗੀ, ਉਹ ਸੇਮ ਦਾੜੀ ਦਾੜੀ ਕਾਫੀ ਸੀਗੀ। ਬਾਕੀ ਉਹਦੇ ਟੈਟੂ ਵੀ ਬਹਾਏ ਸੀਗੇ, ਕੋਈ ਉਹ ਵੀ ਟੈਟੂ ਵੀ ਨਹੀਂ ਸੀਗੇ। ਸੱਟ ਲੱਗੀ, ਟਾਂਕੇ ਟੂੰਕੇ ਲੱਗੇ ਸੀ, ਉਹ ਵੀ ਨਹੀਂ ਸੀਗੇ। ਉਹ ਲੱਗੇ ਲੜਕਾ ਹੈ ਹੀ ਨਹੀਂ ਸੀਗਾ ਕੋਈ ਵੀ, ਉਹਦਾ ਪ੍ਰੂਫ, ਉਹਦੀ ਹਾਈਟ ਦਾ ਵੀ ਫਰਕ ਹੈ।